ਸੁੱਕੇ ਖੂਹ ਦੇ ਵਿੱਚੋਂ ਪਾਣੀ ਨਿਕਲਣਾ। ਪੰਜਾਬ ਦੇ ਤੀਰਥਾਂ ਦੀ ਯਾਤਰਾ ਕਰਕੇ ਭਗਤੀ ਮੰਡਲੀ ਨੇ ਪਿੱਛੇ ਮੁੜਨਾ ਸੀ। ਇਹਨਾਂ ਦੀ ਸਲਾਹ ਹੋਈ ਕਿ ਦੇਸ਼ ਦੇ ਰੇਤਲੇ ਹਿੱਸੇ ਦੇ ਰਾਹੀਂ ਵਾਪਸ ਮੁੜਿਆ ਜਾਵੇ ਤਾਂ ਕਿ ਕੁਝ ਇਲਾਕੇ ਦੇ ਜੀਵਾਂ ਦੇ ਵਿੱਚ ਹਰੀ ਨਾਮ ਦਾ ਪ੍ਰਚਾਰ ਕੀਤਾ ਜਾਵੇ। ਤਾਂ ਚਲਦੇ ਚਲਦੇ ਮੰਡਲੀ ਬੀਕਾਨੇਰ ਵਿੱਚ ਪਹੁੰਚੇ, ਕਿਉਂਕਿ ਰਾਜਪੂਤਾਨੇ ਦੇ ਵਿੱਚੋਂ ਦੀ ਹੋ ਕੇ ਇਹਨਾਂ ਨੇ ਅਜਮੇਰ ਨੂੰ ਜਾਣਾ ਸੀ। ਬੀਕਾਨੇਰ ਦੇ ਵਿੱਚ ਕੈਲਾਵਤ ਜੀ ਦੇ ਅਸਥਾਨ ਤੇ ਪਹੁੰਚੇ ਤਾਂ ਉਹਨਾਂ ਨੂੰ ਪਿਆਸ ਲੱਗੀ, ਪਰ ਰੇਤ ਦੇ ਮਾਰੂਥਲਾਂ ਦੇ ਵਿੱਚ ਪਾਣੀ ਕਿਤੇ ਨਹੀਂ ਸੀ। ਸੂਰਜ ਦੇ ਸੇਕ ਦੇ ਨਾਲ ਅਸਮਾਨ, ਵਾਯੂਮੰਡਲ ਤੇ ਧਰਤ ਇੱਕ ਬਲਦਾ ਭੱਠਾ ਬਣਿਆ ਹੋਇਆ ਸੀ। ਸਾਰੀ ਸੰਤ ਮੰਡਲੀ ਪਿਆਸ ਦੇ ਨਾਲ ਮਰਨ ਲੱਗੀ। ਯੋਗ ਦੇ ਬਲ ਦੇ ਨਾਲ ਗਿਆਨੇਸ਼ਵਰ ਨੇ ਦੇਖਿਆ ਕਿ 200 ਗਜ ਦੇ ਉੱਤੇ ਖੂਹ ਤਾਂ ਹੈ, ਪਰ ਉਹਦਾ ਪਾਣੀ ਸੁੱਕਾ ਹੈ। ਤਾਂ ਉਸਨੇ ਸੰਤ ਮੰਡਲੀ ਨੂੰ ਕਿਹਾ ਕਿ ਭਗਵਾਨ ਦਾ ਆਸਰਾ ਲੈ ਕੇ ਥੋੜਾ ਪੰਧ ਹੋਰ ਕਰੋ, ਫਿਰ ਸ਼ਾਇਦ ਜਲ ਮਿਲ ਜਾਵੇ। ਤਾਂ ਉਹਨਾਂ ਸਾਧੂਆਂ ਨੂੰ ਹੌਸਲਾ ਦਿੱਤਾ ਤਾਂ ਭਗਵਾਨ ਦਾ ਸਿਮਰਨ ਕਰਦੇ ਹੋਏ ਸੁੱਕੇ ਖੂਹ ਦੇ ਕੋਲੇ ਜਾ ਪਹੁੰਚੇ। ਖੂਹ ਖੱਡਲ ਹੋ ਚੁੱਕਾ ਸੀ, ਸਾਰਾ ਪੂਰਕੇ ਵਿੱਚ ਘਾਹ ਉੱਗਿਆ ਹੋਇਆ ਸੀ। ਗਿਆਨੇਸ਼ਵਰ ਨੇ ਕਿਹਾ ਕਿ ਪ੍ਰਭੂ ਦੇ ਪਿਆਰਿਓ, ਮੈਂ ਬਰਤਨ ਲੈ ਕੇ ਹੇਠਾਂ ਜਾਂਦਾ ਹਾਂ ਤੇ ਪਾਣੀ ਲਿਆਉਂਦਾ ਹਾਂ। ਸੰਤਾਂ ਨੂੰ ਪਾਣੀ ਚਾਹੀਦਾ ਸੀ, ਉਹਨਾਂ ਮਨਜ਼ੂਰੀ ਦਿੰਦਿਆਂ ਢਿੱਲ ਨਾ ਕੀਤੀ। ਗਿਆਨੇਸ਼ਵਰ ਜੀ ਕਰਮੰਡਲ ਲੈ ਕੇ ਹੇਠਾਂ ਗਏ, ਯੋਗ ਵਿੱਦਿਆ ਦੇ ਬਲ ਦੇ ਨਾਲ ਧਰਤੀ ਦੇ ਹੇਠਾਂ ਪੁੱਜੇ ਤਾਂ ਪਾਣੀ ਆਪ ਪੀ ਕੇ ਤੇ ਸੰਤਾਂ ਵਾਸਤੇ ਕਰਮੰਡਲ ਭਰ ਕੇ ਲੈ ਆਏ। ਸਾਰੇ ਸੰਤਾਂ ਨੇ ਪਾਣੀ ਪੀ ਲਿਆ। ਜਦੋਂ ਨਾਮਦੇਵ ਜੀ ਨੂੰ ਪਾਣੀ ਪੀਣ ਵਾਸਤੇ ਆਖਿਆ, ਭਗਤ ਜੀ ਨੇ ਉੱਤਰ ਦਿੱਤਾ, ਮੇਰੀ ਰਾਖੀ ਮੇਰਾ ਬੀਠਲ ਕਰਦਾ ਹੈ, ਜੇ ਉਸ ਨੂੰ ਮੇਰੀ ਲੋੜ ਹੈ ਤਾਂ ਇਸ ਖੂਹ ਦੇ ਵਿੱਚ ਪਾਣੀ ਉੱਪਰ ਕਰੇਗਾ, ਨਹੀਂ ਤਾਂ ਮੈਂ ਪਾਣੀ ਨਹੀਂ ਪੀਣਾ, ਮਰਨਾ ਕਬੂਲ ਹੈ। ਇਹ ਆਖ ਕੇ ਖੂਹ ਦੇ ਕਿਨਾਰੇ ਧਰਨਾ ਮਾਰ ਕੇ ਬੈਠ ਗਏ। ਬੀਠਲ ਦਾ ਨਾਮ ਜਪਣਾ ਸ਼ੁਰੂ ਕਰਤਾ। ਕੋਈ ਅੱਧੇ ਕੁ ਘੰਟੇ ਪਿੱਛੋਂ ਕੜਕ ਹੋਈ। ਸੰਤਾਂ ਨੇ ਖੂਹ 'ਚ ਝਾਤ ਮਾਰੀ ਕਿ ਮਿੱਟੀ ਦਾ ਗੜ ਜੋ ਖੂਹ ਦੇ ਵਿੱਚ ਵੱਜਿਆ ਸੀ ਉਹ ਆਪਣੇ ਆਪ ਟੁੱਟ ਗਿਆ। ਹੌਲੀ ਹੌਲੀ ਸਾਰੀ ਮਿੱਟੀ ਅਲੋਪ ਹੋ ਗਈ। ਖੂਹ ਦੇ ਵਿੱਚ ਕੁੰਗੂ ਵਰਗਾ ਨਿਤਰਿਆ ਤੇ ਸੀਤਲ ਜਲ ਲਹਿਰਾਂ ਮਾਰਨ ਲੱਗਿਆ। ਉਹ ਪਾਣੀ ਬਹੁਤ ਉੱਚਾ ਆ ਗਿਆ। ਸੰਤਾਂ ਨੇ ਰੌਲਾ ਪਾਤਾ, ਪਾਣੀ ਆ ਗਿਆ, ਪਾਣੀ ਆ ਗਿਆ। ਇਸ ਆਵਾਜ਼ ਦੇ ਨਾਲ ਭਗਤ ਨਾਮਦੇਵ ਜੀ ਦੀ ਸਮਾਧੀ ਖੁੱਲ੍ਹ ਗਈ। ਉਹਨਾਂ ਨੇ ਪੁੱਛਿਆ, ਕੀ ਪਾਣੀ ਆ ਗਿਆ? ਸੰਤਾਂ ਨੇ ਕਿਹਾ, ਹਾਂਜੀ, ਤੇਰਾ ਬੀਠਲ ਤੇਰੇ ਵੱਸ 'ਚ ਹੋ ਗਿਆ। ਨਾਮਦੇਵ ਜੀ ਦੀ ਇਹ ਸ਼ਕਤੀ ਦੇਖ ਕੇ ਸਾਰੀ ਸੰਤ ਮੰਡਲੀ ਨਾਮਦੇਵ ਜੀ ਦੇ ਪੈਰੀ ਪੈ ਗਈ ਤੇ ਉਹਨਾਂ ਦੀ ਸ਼ੋਭਾ ਹੋਣ ਲੱਗੀ। ਕਰਮੰਡਲ ਵਹਾ ਕੇ ਨਾਮਦੇਵ ਜੀ ਨੇ ਪਾਣੀ ਖਿੱਚਿਆ, ਠੰਡਾ ਪਾਣੀ ਪੀ ਕੇ ਹਿਰਦੇ ਨੂੰ ਸ਼ਾਂਤ ਕੀਤਾ। ਸਾਰੀ ਸੰਤ ਮੰਡਲੀ ਨੇ ਰੱਜ ਕੇ ਪਾਣੀ ਪੀਤਾ ਤੇ ਇਸ਼ਨਾਨ ਕੀਤੇ, ਕਿਉਂਕਿ ਪਾਣੀ ਵੀ ਪਰਮੇਸ਼ਰ ਦਾ ਦੂਸਰਾ ਹੀ ਰੂਪ ਹੈ। ਗਿਆਨੇਸ਼ਵਰ ਜੀ ਦੇ ਨਾਲ ਭਾਵੇਂ ਨਾਮਦੇਵ ਜੀ ਨੇ ਸਾਰੇ ਮਹਾਨ ਤੀਰਥਾਂ ਦੀ ਯਾਤਰਾ ਕਰਤੀ, ਪਰ ਮਨ ਕਿਤੇ ਨਾ ਕਿਤੇ ਕਿਤੇ ਨਾ ਭਿੱਜਿਆ। ਜੋ ਸ਼ਾਂਤੀ ਉਹਨਾਂ ਨੂੰ ਪੰਢਰਪੁਰ 'ਚ ਮਿਲਦੀ ਸੀ, ਉਹ ਕਿਤੇ ਨਾ ਮਿਲੀ। ਚਿਰਾਂ ਪਿੱਛੋਂ ਵਾਪਸ ਆਉਂਦੇ ਹੀ ਮੰਦਰ ਵੱਲ ਚਲੇ ਗਏ। ਮੇਰੇ ਬੀਠਲ ਗਿਆ ਦੇ ਮੰਦਰ ਦੇ ਵਿੱਚ ਡੰਡੌਤ ਜਾ ਡਿੱਗੇ, ਲੰਮੇ ਪਿਆ ਹੀ ਆਖਿਆ, ਮੇਰੇ ਬੀਠਲ ਗਿਆ, ਜੋ ਸੁੱਖ ਤੇਰੇ ਦਰ ਤੇ ਆ, ਉਹ ਸੁੱਖ ਸ਼ਾਂਤੀ ਮੈਨੂੰ ਕਿਤੇ ਨਹੀਂ ਮਿਲੀ। ਮੈਂ ਐਵੇਂ ਹੀ ਭਟਕਦਾ ਫਿਰਿਆ, ਮੇਰਾ ਚਿੱਤ ਕਿਤੇ ਨਹੀਂ ਲੱਗਿਆ। ਮੇਰੇ ਪਰਮਾਤਮਾ ਗੋਪਾਲ, ਮੇਰੇ ਸਿਰ ਤੇ ਮਿਹਰ ਦਾ ਹੱਥ ਰੱਖਿਓ ਕਿ ਮੈਂ ਇਹੋ ਮੰਗਦਾ ਕਿ ਤੇਰੇ ਚਰਨਾਂ ਦੇ ਵਿੱਚ ਹੀ ਰਹਾਂ, ਤੇਰਾ ਨਾਮ ਕਦੇ ਨਾ ਭੁੱਲਾਂ, ਅੱਖਾਂ ਵਿੱਚ ਹੀ ਨਾਮ ਚਿੱਤਰ ਰਹੇ। ਮੈਂ ਤੇਰਾ ਹਾਂ ਗੋਬਿੰਦ, ਮੈਂ ਤੇਰਾ ਹਾਂ। ਇਸ ਦੇ ਨਾਲ ਇਉਂ ਵਡਿਆਈ ਕਰਨ ਲੱਗ ਪਏ। ਅਣਮੜਿਆ ਮੰਦਲ ਬਾਜੇ, ਬਿਨ ਸਾਵਣ ਕਨਹਰ ਗਾਜੇ, ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੇ ਕੋਈ, ਮੋਕੋ ਮਿਲਿਓ RAM Snehi, ਜੈ ਮਿਲਿਓ ਦੇਹ ਸੁਦੇਹੀ। ਰਹਾਉ। ਮਿਲ ਪਾਰਸ ਕੰਚਨ ਹੋਇਆ, ਮੁਖ ਮਨਸਾ ਰਤਨ ਪਰੋਇਆ, ਨਿਜ ਭਉ ਭਇਆ ਪਰਮ ਭਾਗਾ, ਗੁਰਾ ਪਛੇ ਮਨ ਪਤਿਆਗਾ, ਜਲ ਭੀਤਰ ਕੁੰਭ ਸਮਾਨਿਆ, ਸਭ RAM ਏਕ ਕਰ ਜਾਣਿਆ, ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੇ ਤਤ ਪਛਾਨਿਆ। ਸੋਰਠ। ਭਗਵਾਨ, ਤੇਰੀ ਪ੍ਰਾਪਤੀ ਪਿੱਛੋਂ ਮੇਰੇ ਹਿਰਦੇ ਦੇ ਵਿੱਚ ਮੰਗਲ ਚਰਨ ਹੋ ਰਿਹਾ ਹੈ, ਬਿਨਾਂ ਮੜਨ ਦੇ ਢੋਲ ਵੱਜ ਰਿਹਾ ਹੈ। ਹੈਰਾਨੀ ਇਸ ਗੱਲ ਦੀ ਹੈ, ਨਾ ਸਾਵਣ ਦਾ ਮਹੀਨਾ ਹੈ, ਨਾ ਬੱਦਲ ਹੈ, ਪਰ ਬੱਦਲ ਦੇ ਗਰਜਨ ਦੀ ਮਿੱਠੀ ਆਵਾਜ਼ ਆ ਰਹੀ ਹੈ ਤੇ ਸੁਹਾਵਣੀ ਰਿਮਝਿਮ ਬਾਰਿਸ਼ ਹੋ ਰਹੀ ਹੈ। ਤੇ ਕੋਈ ਅਸਲੇ ਨੂੰ ਇਸ ਤਰ੍ਹਾਂ ਸਮਝੇ ਕਿ ਭਗਵਾਨ ਦੀ ਪ੍ਰਾਪਤੀ ਦੇ ਨਾਲ ਇਹ ਤਨ ਉੱਤਮ ਹੋ ਜਾਂਦਾ ਹੈ। ਮੈਂ ਮੂੰਹ ਤੇ ਦਿਲ ਦੇ ਵਿੱਚ ਨਾਮ ਰੂਪੀ ਰਤਨ ਭਰੇ ਪਰੋ ਲਿਆ ਹੈ। ਮੇਰਾ ਜੀਵ ਆਤਮਾ ਪ੍ਰਭੂ ਦੇ ਨਾਲ ਇੱਕ ਸਮਾਨ ਇਸ ਤਰ੍ਹਾਂ ਹੋ ਗਿਆ ਜਿਵੇਂ ਸਮੁੰਦਰ ਦੇ ਵਿੱਚ ਪਾਣੀ ਭਰ ਕੇ ਘੜਾ ਡੁੱਬ ਜਾਂਦਾ ਹੈ। ਮੈਂ ਰਾਮ ਨੂੰ ਇੱਕ ਸਰਵ ਵਿਆਪੀ ਮੰਨਦਾ ਹਾਂ। ਗੁਰੂ ਤੇ ਸੰਨ ਦੋਨੋਂ ਸੰਤੁਸ਼ਟ ਹੋ ਗਏ। ਮੇਰੇ ਹਿਰਦੇ ਦੇ ਵਿੱਚ ਕੋਈ ਸੰਸਾ ਨਹੀਂ ਰਿਹਾ। ਮੈਂ ਭਗਵਾਨ ਦੇ ਅਸਲ ਤੱਤ ਨੂੰ ਜਾਣ ਗਿਆ ਹਾਂ। ਹੇ ਮੇਰੇ ਬੀਠਲਾ, ਹੁਣ ਤੇਰੇ ਤੇ ਮੇਰੇ 'ਚ ਕੋਈ ਫਰਕ ਹੀ ਨਹੀਂ ਰਿਹਾ। ਨਾਮਦੇਵ ਜੀ ਦੀ ਛੰਨ ਪਰਮਾਤਮਾ ਨੇ ਬਣਾਉਣੀ। ਇੱਕ ਦਿਨ ਨਾਮਦੇਵ ਜੀ ਚੰਦਰਭਾਗਾ ਨਦੀ ਦੇ ਕਿਨਾਰੇ ਪ੍ਰਭੂ ਰੰਗ ਦੇ ਵਿੱਚ ਰੱਤੇ ਬੈਠੇ। ਕਿਸੇ ਨੇ ਦੱਸਿਆ, ਭਗਤ ਜੀ ਉੱਠੋ, ਘਰੇ ਚੱਲੋ, ਘਰ ਨੂੰ ਅੱਗ ਲੱਗ ਗਈ ਹੈ, ਸਮਾਨ ਸੜ ਰਿਹਾ ਹੈ, ਚੱਲ ਕੇ ਬਚਾਓ। ਨਾਮਦੇਵ ਜੀ ਮਸਤ ਬੈਠੇ ਰਹੇ। ਸੱਦਣ ਵਾਲੇ ਨੇ ਜਦੋਂ ਬਹੁਤ ਤੰਗ ਕੀਤਾ ਤਾਂ ਉੱਠ ਕੇ ਘਰ ਨੂੰ ਆਏ। ਆ ਕੇ ਦੇਖਿਆ ਕੱਖਾਂ ਦਾ ਬਣਿਆ ਹੋਇਆ ਘਰ ਸਾਰਾ ਸੜ ਚੁੱਕਿਆ ਸੀ, ਪਰ ਅੱਗ ਨਹੀਂ ਸੀ ਬੁਝੀ। ਲੋਕਾਂ ਨੇ ਘਰ ਦਾ ਸਮਾਨ ਬਚਾ ਲਿਆ ਸੀ, ਉਸ ਸਮਾਨ ਦਾ ਢੇਰ ਪਾਸੇ ਲੱਗਾ ਸੀ। ਨਾਮਦੇਵ ਜੀ ਨੇ ਬਚਿਆ ਸਮਾਨ ਵੀ ਅੱਗ 'ਚ ਸੁੱਟਣਾ ਸ਼ੁਰੂ ਕਰ ਦਿੱਤਾ। ਚੀਜ਼ਾਂ ਸੁੱਟਦੇ ਹੋਏ ਆਖੀ ਜਾਣ, ਇਹ ਵੀ ਲੈ ਜਾ, ਇਹ ਵੀ ਲੈ ਜਾ ਪ੍ਰਭੂ, ਮੈਨੂੰ ਲੋੜ ਨਹੀਂ, ਇਹ ਵੀ ਲੈ ਜਾ, ਇਹ ਸਾਰਾ ਹੀ ਲੈ ਜਾ ਸਮਾਨ। ਜੇ ਘਰ ਨੂੰ ਸਮੇਟ ਹੀ ਲਿਆ ਤਾਂ ਇਸ ਨੂੰ ਵੀ ਕਿਉਂ ਬਚਾਉਂਦਾ ਹੈ? ਭਗਵਾਨ ਬਹੁਤ ਹੈਰਾਨ ਹੋਇਆ ਕਿ ਉਸ ਦਾ ਭਗਤ ਅੱਗ ਨੂੰ ਵੀ ਉਸੇ ਦਾ ਹੀ ਰੂਪ ਸਮਝ ਰਿਹਾ ਹੈ। ਭਗਵਾਨ ਨੇ ਭਾਖਿਆ ਦਿੱਤੀ, ਨਾਮਦੇਵ ਕੀ ਅੱਗ ਵੀ ਮੈਂ? ਨਾਮਦੇਵ ਨੇ ਉੱਤਰ ਦਿੱਤਾ, ਮੈਂ ਤਾਂ ਇਹੀ ਸਮਝਦਾ ਹਾਂ। ਇੰਨਾਂ ਬਚਨਾਂ ਪਿੱਛੋਂ ਅੱਗ ਆਪਣੇ ਆਪ ਠੰਡੀ ਹੋ ਗਈ। ਜੋ ਸਮਾਨ ਗਿਆ ਸੋ ਸੜ ਗਿਆ, ਜੋ ਬਚਿਆ ਸੀ ਉਹ ਬਚ ਗਿਆ। ਉੱਪਰੋਂ ਰਾਤ ਪੈ ਗਈ, ਸਾਰੇ ਲੋਕ ਆਪੋ ਆਪਣੀ ਘਰੀਂ ਸੌਂ ਗਏ। ਜਾਂ ਸਵੇਰ ਹੋਈ ਤਾਂ ਜੋ ਕੋਈ ਸੁੱਤਾ ਉੱਠ ਕੇ ਨਾਮਦੇਵ ਜੀ ਦੇ ਘਰ ਵੱਲੀ ਜਾਂਦਾ, ਉਹੀ ਹੈਰਾਨ ਹੋਈ ਜਾਂਦਾ ਕਿ ਰਾਤੋਂ ਰਾਤ ਉਸ ਦਾ ਘਰ ਕੌਣ ਬਣਾ ਗਿਆ। ਫਿਰ ਛੰਨਾਂ ਵੀ ਐਸੀ ਸੁਚੱਜਤਾ ਤੇ ਹੁਸ਼ਿਆਰੀ ਦੇ ਨਾਲ ਬੰਨ੍ਹੀਆਂ ਗਈਆਂ ਸੀ ਕਿ ਦੇਖਣ ਨੂੰ ਬਹੁਤ ਸੋਹਣੀਆਂ ਲੱਗਦੀਆਂ ਸੀ। ਗਲੀ ਮੁਹੱਲੇ ਵਾਲੇ ਲੋਕ ਇਕੱਠੇ ਹੋ ਗਏ। ਉਹਨਾਂ ਨੇ ਮਿਲ ਕੇ ਨਾਮਦੇਵ ਜੀ ਨੂੰ ਪੁੱਛਿਆ, ਮਹਾਰਾਜ ਦੱਸੋ, ਇਹ ਤੁਸਾਂ ਦਾ ਘਰ ਕਿਸ ਕਾਰੀਗਰ ਨੇ ਬਣਾਇਆ, ਸਾਨੂੰ ਦੱਸੋ। ਤਾਂ ਭਗਤ ਜੀ ਦੇ ਮਨ ਦੀ ਮੌਜ ਤੇ ਪ੍ਰਭੂ ਦੇ ਰੰਗ ਰਤੇ ਬੋਲੇ, ਪੜ ਪੜੋਸਣ ਪੁੱਛ ਲੈ ਨਾਮਾ ਕਾ ਪਹਿਚਾਨ ਵਿਛਾਈ ਹੋ, ਤੋਪੈ ਦੁੱਗਣੀ ਮਜੂਰੀ ਦੇਹੋ ਬੇਡੀ ਦੁਹ ਬਤਾਈ ਹੋ। ਰੀ ਬਾਈ ਬੇਡੀ ਦੁਨੇ ਨਾ ਜਾਏ, ਦੁਖ ਬੇਡੀ ਰਹਿਓ ਸਮਾਈ, ਹਮਾਰੇ ਬੇਡੀ ਪ੍ਰਨ ਅਧਾਰਾ ਰਹਾਉ। ਬੇਡ ਪ੍ਰੀਤ ਮਜੂਰੀ ਮੰਗੇ, ਜੋ ਕੋਊ ਛਾਨ ਛਵਾਵੇ ਹੋ। ਲੋਗ ਕੁਟੁੰਬ ਸਭੋ ਤੇ ਤੋਰੇ, ਤਉ ਆਪਨ ਬੇਡੀ ਆਵੇ ਹੋ। ਅਸੇ ਬੇਡੀ ਵਰਨ ਨ ਸਾਕੋ, ਸਭ ਅੰਤਰ ਸਭ ਠਾਈ ਹੋ। ਗੂੰਗੇ ਮਹਿ ਅੰਮ੍ਰਿਤ ਰਸ ਚਖਿਆ, ਪੁੱਛੇ ਕਹਿ ਨ ਜਾਈ ਹੋ। ਬੇਡੀ ਕੇ ਗੁਣ ਸੁਣ ਕੇ ਬਾਈ, ਜਲੰਦ ਬਾਂਧੇ ਧੂਰ ਥਾਪਿਓ ਹੋ। ਨਾਮੇ ਕੇ ਸੁਆਮੀ ਸੀਬ ਹੋਈ, ਲੰਕ ਭਭੀਖਣ ਆਪਿਓ ਹੋ। ਭਾਵ ਨਾਮਦੇਵ ਜੀ ਦੀਆਂ ਗੁਆਂਢਣਾਂ ਪੁੱਛਦੀਆਂ ਕਿ ਹੇ ਨਾਮ, ਦੱਸ ਤਾਂ ਸਹੀ ਕਿਹਦੇ ਕੋਲੋਂ ਛੰਨ ਬਣਵਾਈ ਹੈ? ਜੇ ਸਾਨੂੰ ਤਰਖਾਣ ਦਾ ਪਤਾ ਦੇ ਦੇ ਤਾਂ ਤੇਰੇ ਨਾਲੋਂ ਦੂਣੀ ਮਜ਼ਦੂਰੀ ਦੇਵਾਂਗੇ। ਤਾਂ ਨਾਮਦੇਵ ਜੀ ਨੇ ਉੱਤਰ ਦਿੱਤਾ, ਹੇ ਭੈਣ, ਉਹ ਕਾਰੀਗਰ ਨਹੀਂ ਦਿੱਤਾ ਜਾਂਦਾ, ਉਹ ਤਾਂ ਹਰ ਥਾਂ ਤੇ ਸਮਾਇਆ ਹੋਇਆ ਹੈ, ਮੇਰੇ ਤਾਂ ਉਹ ਪ੍ਰਾਣਾਂ ਦਾ ਆਸਰਾ ਹੈ। ਜੇ ਕੋਈ ਉਸ ਕਾਰੀਗਰ ਦੇ ਕੋਲੋਂ ਮਜ਼ਦੂਰੀ ਤੇ ਕੰਮ ਕਰਵਾਵੇ ਤੇ ਪ੍ਰੇਮ ਮਜ਼ਦੂਰੀ ਮੰਗਦਾ ਹੈ, ਸਾਰੇ ਪਰਿਵਾਰਾਂ, ਰਿਸ਼ਤੇਦਾਰਾਂ ਤੇ ਹੋਰ ਮਿੱਤਰਾਂ ਦੇ ਨਾਲੋਂ ਅੱਡ ਹੋਵੇ, ਤਾਂ ਉਹ ਕਾਰੀਗਰ ਮਿਲਦਾ ਹੈ। ਇਹੋ ਜਿਹਾ ਕਾਰੀਗਰ ਜਿਸ ਨੂੰ ਮੈਂ ਬਿਆਨ ਹੀ ਨਹੀਂ ਕਰ ਸਕਦਾ, ਉਹ ਹਰ ਥਾਂ ਤੇ ਵਾਪਰਿਆ ਹੈ। ਜਿਸ ਤਰ੍ਹਾਂ ਗੰਗਾ ਪੁਰਸ਼ ਕਿਸੇ ਰਸ ਦੇ ਸਵਾਦ ਨੂੰ ਨਹੀਂ ਦੱਸ ਸਕਦਾ, ਤਿਵੇਂ ਮੈਂ ਉਹਦੇ ਗੁਣਾਂ ਨੂੰ ਬਿਆਨ ਨਹੀਂ ਕਰ ਸਕਦਾ। ਹੇ ਮਾਤਾ ਸੁਣ, ਉਸ ਕਾਰੀਗਰ ਨੇ ਸਾਰੇ ਜਗਤ ਨੂੰ ਇੱਕ ਪੱਧਰ ਦੇ ਉੱਤੇ ਰੱਖਿਆ ਹੈ। ਸਾਗਰ ਉੱਤੇ ਉਸਦਾ ਰਾਜ ਹੈ, ਤਾਰੇ, ਆਕਾਸ਼, ਧਰਤੀ, ਬਨਸਪਤੀ ਉਸਦੇ ਹੁਕਮ 'ਚ ਨੇ। ਜਿਵੇਂ ਰਾਮਚੰਦਰ ਨੇ ਲੰਕਾ ਚੜ੍ਹਾਈ ਕਰਕੇ ਪਿਆਰੀ ਸੀਤਾ ਨੂੰ ਪਾਇਆ, ਲੰਕਾ ਰਾਵਣ ਨੂੰ ਮਾਰ ਕੇ ਭਭੀਖਣ ਨੂੰ ਦੇ ਦਿੱਤੀ, ਤਿਵੇਂ ਹੀ ਭਗਵਾਨ ਨੇ ਨਾਮਦੇਵ ਜੀ ਪਰ ਕਿਰਪਾ ਕੀਤੀ। ਇਉਂ ਆਂਢੀਆਂ ਗੁਆਂਢੀਆਂ ਨੇ ਭਗਵਾਨ ਦੀ ਉਪਮਾ ਕਰਕੇ ਨਾਮਦੇਵ ਜੀ ਨੇ ਦੱਸਿਆ ਕਿ ਮੈਂ ਗਰੀਬ ਕੀ ਹਾਂ, ਭਗਵਾਨ ਦਾ ਨਾਮ ਜਪਦਾ ਹਾਂ, ਉਹ ਮੇਰੀ ਰਾਖੀ ਕਰਦਾ ਹੈ, ਮੇਰੀਆਂ ਲੋੜਾਂ ਪੂਰੀਆਂ ਕਰਦਾ। ਹੇ ਭਗਤ ਜਨ, ਇਸ ਕਾਲੂ ਕਾਲ ਅੰਦਰ ਮਨੁੱਖ ਵਾਸਤੇ ਸ਼ਾਂਤੀ ਤੇ ਚੰਗੇਰੇ ਜੀਵਨ ਹਾਸਲ ਕਰਨ ਦਾ ਸਾਧਨ ਇਹੀ ਹੈ ਕਿ ਉਹ ਪ੍ਰਭੂ ਭਗਤੀ ਕਰੇ। ਨਾਸਤਕ ਜਗਤ ਵੀ ਮੁੜ ਭਗਤੀ ਦੇ ਵੱਲ ਝੁਕ ਰਿਹਾ ਹੈ। Waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ।